ਸਰ, ਪ੍ਰੈਸ ਕਾਨਫਰੰਸ ਕਰ ਰਹੇ ਹੋ ਜੀ, ਕੀ ਮਾਮਲਾ ਹੈਗਾ ਜੀ?
ਰਾਤੀ ਸਾਨੂੰ ਇੱਕ ਕਾਲ ਮਸੂਲ ਹੋਈ ਸੀਗੀ ਜੀ। Samrala ਨੇੜਲੇ ਪਿੰਡ ਦੇ ਵਿੱਚ ਇੱਕ 6 ਸਾਲਾ ਬੱਚੀ ਨਾਲ ਦੁਸ਼ਕਰਮ ਹੋਇਆ ਜੀ। ਅਸੀਂ ਮੌਕੇ ਤੇ ਗਏ ਤੇ ਜਿਹੜਾ ਦੋਸ਼ੀ ਸੀ ਲੜਕਾ, ਉਹਨੂੰ ਰਾਉਂਡ ਅਪ ਕਰ ਲਿਆ। ਜਸਕਰਨ ਸਿੰਘ ਸੀਗਾ, ਸਨ of Baljit Singh, ਤੇ ਉਹਨੂੰ 19 ਕੁ ਸਾਲ ਦੀ ਏਜ ਆ ਉਹਦੀ ਲੜਕੇ ਦੀ, ਉਹਨੂੰ ਰਾਉਂਡ ਅਪ ਕੀਤਾ ਜੀ।
ਕਿਹੜੇ ਪਿੰਡ ਦਾ ਸੀ ਇਹ?
ਇਹ Samrala ਨੇੜਲੇ ਪਿੰਡ ਆ ਜੀ। ਜੀ ਜੀ।
ਸੇਮ ਪਿੰਡ ਹੀ ਸੀਗਾ ਜੀ?
ਇਹ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਹੀ ਆ ਜੀ।
ਸਰ, ਪਹਿਲਾਂ ਵੀ ਕੋਈ ਇਹਦੇ ਤੇ ਲੜਕੇ ਤੇ ਪਰਚਾ ਹੈਗਾ ਜੀ?
ਉਹ ਤਫਤੀਸ਼ ਚੱਲਦੀ ਪਈ ਹੈ ਜੀ, ਉਹ ਹਜੇ ਬਾਅਦ ਦੇ ਵਿੱਚ ਵੈਰੀਫਾਈ ਕਰਕੇ ਸਾਨੂੰ।
ਇਹ ਸ਼ਾਦੀਸ਼ੁਦਾ ਹੈ ਕਿ ਇਹ?
ਨਹੀਂ, ਅਨਮੈਰਿਡ ਹੈ ਜੀ ਲੜਕਾ, ਅਨਮੈਰਿਡ ਆ, 19 ਸਾਲ ਦੀ ਏਜ ਹੈ ਜੀ।
ਸਰ, ਪ੍ਰੈਸ ਕਾਨਫਰੰਸ ਕਰ ਰਹੇ ਹੋ ਜੀ, ਕੀ ਮਾਮਲਾ ਹੈਗਾ ਜੀ?
ਰਾਤੀ ਸਾਨੂੰ ਇੱਕ ਕਾਲ ਮਸੂਲ ਹੋਈ ਸੀਗੀ ਜੀ। Samrala ਨੇੜਲੇ ਪਿੰਡ ਦੇ ਵਿੱਚ ਇੱਕ 6 ਸਾਲਾ ਬੱਚੀ ਨਾਲ ਦੁਸ਼ਕਰਮ ਹੋਇਆ ਜੀ। ਅਸੀਂ ਮੌਕੇ ਤੇ ਗਏ ਤੇ ਜਿਹੜਾ ਦੋਸ਼ੀ ਸੀ ਲੜਕਾ, ਉਹਨੂੰ ਰਾਉਂਡ ਅਪ ਕਰ ਲਿਆ। ਜਸਕਰਨ ਸਿੰਘ ਸੀਗਾ, ਸਨ of Baljit Singh, ਤੇ ਉਹਨੂੰ 19 ਕੁ ਸਾਲ ਦੀ ਏਜ ਆ ਉਹਦੀ ਲੜਕੇ ਦੀ, ਉਹਨੂੰ ਰਾਉਂਡ ਅਪ ਕੀਤਾ ਜੀ।
ਕਿਹੜੇ ਪਿੰਡ ਦਾ ਸੀ ਇਹ?
ਇਹ Samrala ਨੇੜਲੇ ਪਿੰਡ ਆ ਜੀ। ਜੀ ਜੀ।
ਸੇਮ ਪਿੰਡ ਹੀ ਸੀਗਾ ਜੀ?
ਇਹ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਹੀ ਆ ਜੀ।
ਸਰ, ਪਹਿਲਾਂ ਵੀ ਕੋਈ ਇਹਦੇ ਤੇ ਲੜਕੇ ਤੇ ਪਰਚਾ ਹੈਗਾ ਜੀ?
ਉਹ ਤਫਤੀਸ਼ ਚੱਲਦੀ ਪਈ ਹੈ ਜੀ, ਉਹ ਹਜੇ ਬਾਅਦ ਦੇ ਵਿੱਚ ਵੈਰੀਫਾਈ ਕਰਕੇ ਸਾਨੂੰ।
ਇਹ ਸ਼ਾਦੀਸ਼ੁਦਾ ਹੈ ਕਿ ਇਹ?
ਨਹੀਂ, ਅਨਮੈਰਿਡ ਹੈ ਜੀ ਲੜਕਾ, ਅਨਮੈਰਿਡ ਆ, 19 ਸਾਲ ਦੀ ਏਜ ਹੈ ਜੀ।
ਸਰ, ਪ੍ਰੈਸ ਕਾਨਫਰੰਸ ਕਰ ਰਹੇ ਹੋ ਜੀ, ਕੀ ਮਾਮਲਾ ਹੈਗਾ ਜੀ?
ਰਾਤੀ ਸਾਨੂੰ ਇੱਕ ਕਾਲ ਮਸੂਲ ਹੋਈ ਸੀਗੀ ਜੀ। Samrala ਨੇੜਲੇ ਪਿੰਡ ਦੇ ਵਿੱਚ ਇੱਕ 6 ਸਾਲਾ ਬੱਚੀ ਨਾਲ ਦੁਸ਼ਕਰਮ ਹੋਇਆ ਜੀ। ਅਸੀਂ ਮੌਕੇ ਤੇ ਗਏ ਤੇ ਜਿਹੜਾ ਦੋਸ਼ੀ ਸੀ ਲੜਕਾ, ਉਹਨੂੰ ਰਾਉਂਡ ਅਪ ਕਰ ਲਿਆ। ਜਸਕਰਨ ਸਿੰਘ ਸੀਗਾ, ਸਨ of Baljit Singh, ਤੇ ਉਹਨੂੰ 19 ਕੁ ਸਾਲ ਦੀ ਏਜ ਆ ਉਹਦੀ ਲੜਕੇ ਦੀ, ਉਹਨੂੰ ਰਾਉਂਡ ਅਪ ਕੀਤਾ ਜੀ।
ਕਿਹੜੇ ਪਿੰਡ ਦਾ ਸੀ ਇਹ?
ਇਹ Samrala ਨੇੜਲੇ ਪਿੰਡ ਆ ਜੀ। ਜੀ ਜੀ।
ਸੇਮ ਪਿੰਡ ਹੀ ਸੀਗਾ ਜੀ?
ਇਹ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਹੀ ਆ ਜੀ।
ਸਰ, ਪਹਿਲਾਂ ਵੀ ਕੋਈ ਇਹਦੇ ਤੇ ਲੜਕੇ ਤੇ ਪਰਚਾ ਹੈਗਾ ਜੀ?
ਉਹ ਤਫਤੀਸ਼ ਚੱਲਦੀ ਪਈ ਹੈ ਜੀ, ਉਹ ਹਜੇ ਬਾਅਦ ਦੇ ਵਿੱਚ ਵੈਰੀਫਾਈ ਕਰਕੇ ਸਾਨੂੰ।
ਇਹ ਸ਼ਾਦੀਸ਼ੁਦਾ ਹੈ ਕਿ ਇਹ?
ਨਹੀਂ, ਅਨਮੈਰਿਡ ਹੈ ਜੀ ਲੜਕਾ, ਅਨਮੈਰਿਡ ਆ, 19 ਸਾਲ ਦੀ ਏਜ ਹੈ ਜੀ।
ਸਰ, ਪ੍ਰੈਸ ਕਾਨਫਰੰਸ ਕਰ ਰਹੇ ਹੋ ਜੀ, ਕੀ ਮਾਮਲਾ ਹੈਗਾ ਜੀ?
ਰਾਤੀ ਸਾਨੂੰ ਇੱਕ ਕਾਲ ਮਸੂਲ ਹੋਈ ਸੀਗੀ ਜੀ। Samrala ਨੇੜਲੇ ਪਿੰਡ ਦੇ ਵਿੱਚ ਇੱਕ 6 ਸਾਲਾ ਬੱਚੀ ਨਾਲ ਦੁਸ਼ਕਰਮ ਹੋਇਆ ਜੀ। ਅਸੀਂ ਮੌਕੇ ਤੇ ਗਏ ਤੇ ਜਿਹੜਾ ਦੋਸ਼ੀ ਸੀ ਲੜਕਾ, ਉਹਨੂੰ ਰਾਉਂਡ ਅਪ ਕਰ ਲਿਆ। ਜਸਕਰਨ ਸਿੰਘ ਸੀਗਾ, ਸਨ of Baljit Singh, ਤੇ ਉਹਨੂੰ 19 ਕੁ ਸਾਲ ਦੀ ਏਜ ਆ ਉਹਦੀ ਲੜਕੇ ਦੀ, ਉਹਨੂੰ ਰਾਉਂਡ ਅਪ ਕੀਤਾ ਜੀ।
ਕਿਹੜੇ ਪਿੰਡ ਦਾ ਸੀ ਇਹ?
ਇਹ Samrala ਨੇੜਲੇ ਪਿੰਡ ਆ ਜੀ। ਜੀ ਜੀ।
ਸੇਮ ਪਿੰਡ ਹੀ ਸੀਗਾ ਜੀ?
ਇਹ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਹੀ ਆ ਜੀ।
ਸਰ, ਪਹਿਲਾਂ ਵੀ ਕੋਈ ਇਹਦੇ ਤੇ ਲੜਕੇ ਤੇ ਪਰਚਾ ਹੈਗਾ ਜੀ?
ਉਹ ਤਫਤੀਸ਼ ਚੱਲਦੀ ਪਈ ਹੈ ਜੀ, ਉਹ ਹਜੇ ਬਾਅਦ ਦੇ ਵਿੱਚ ਵੈਰੀਫਾਈ ਕਰਕੇ ਸਾਨੂੰ।
ਇਹ ਸ਼ਾਦੀਸ਼ੁਦਾ ਹੈ ਕਿ ਇਹ?
ਨਹੀਂ, ਅਨਮੈਰਿਡ ਹੈ ਜੀ ਲੜਕਾ, ਅਨਮੈਰਿਡ ਆ, 19 ਸਾਲ ਦੀ ਏਜ ਹੈ ਜੀ।
ਸਰ, ਪ੍ਰੈਸ ਕਾਨਫਰੰਸ ਕਰ ਰਹੇ ਹੋ ਜੀ, ਕੀ ਮਾਮਲਾ ਹੈਗਾ ਜੀ?
ਰਾਤੀ ਸਾਨੂੰ ਇੱਕ ਕਾਲ ਮਸੂਲ ਹੋਈ ਸੀਗੀ ਜੀ, Samrala ਨੇੜਲੇ ਪਿੰਡ ਦੇ ਵਿੱਚ ਇੱਕ 6 ਸਾਲਾ ਬੱਚੀ ਨਾਲ ਦੁਸ਼ਕਰਮ ਹੋਇਆ ਜੀ। ਅਸੀਂ ਮੌਕੇ ਤੇ ਗਏ ਤੇ ਜਿਹੜਾ ਦੋਸ਼ੀ ਸੀ ਲੜਕਾ, ਉਹਨੂੰ ਰਾਉਂਡ ਅਪ ਕਰ ਲਿਆ। ਜਸਕਰਨ ਸਿੰਘ ਸੀਗਾ, ਸਨ of Baljit Singh, ਤੇ ਉਹਨੂੰ 19 ਕੁ ਸਾਲ ਦੀ ਏਜ ਆ ਉਹਦੀ ਲੜਕੇ ਦੀ, ਉਹਨੂੰ ਰਾਉਂਡ ਅਪ ਕੀਤਾ ਜੀ।
ਕਿਹੜੇ ਪਿੰਡ ਦਾ ਸੀ ਇਹ?
ਇਹ Samrala ਨੇੜਲੇ ਪਿੰਡ ਆ ਜੀ। ਜੀ ਜੀ।
ਸੇਮ ਪਿੰਡ ਹੀ ਸੀਗਾ ਜੀ?
ਇਹ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਹੀ ਆ ਜੀ।
ਸਰ, ਪਹਿਲਾਂ ਵੀ ਕੋਈ ਇਹਦੇ ਤੇ ਲੜਕੇ ਤੇ ਪਰਚਾ ਹੈਗਾ ਜੀ?
ਉਹ ਤਫਤੀਸ਼ ਚੱਲਦੀ ਪਈ ਹੈ ਜੀ, ਉਹ ਹਜੇ ਬਾਅਦ ਦੇ ਵਿੱਚ ਵੈਰੀਫਾਈ ਕਰਕੇ ਸਾਨੂੰ।
ਇਹ ਸ਼ਾਦੀਸ਼ੁਦਾ ਹੈ ਕਿ ਇਹ?
ਨਹੀਂ, ਅਨਮੈਰਿਡ ਹੈ ਜੀ ਲੜਕਾ, ਅਨਮੈਰਿਡ ਆ, 19 ਸਾਲ ਦੀ ਏਜ ਹੈ ਜੀ।
ਸਰ, ਪ੍ਰੈਸ ਕਾਨਫਰੰਸ ਕਰ ਰਹੇ ਹੋ ਜੀ, ਕੀ ਮਾਮਲਾ ਹੈਗਾ ਜੀ?
ਰਾਤੀ ਸਾਨੂੰ ਇੱਕ ਕਾਲ ਮਸੂਲ ਹੋਈ ਸੀਗੀ ਜੀ, Samrala ਨੇੜਲੇ ਪਿੰਡ ਦੇ ਵਿੱਚ ਇੱਕ 6 ਸਾਲਾ ਬੱਚੀ ਨਾਲ ਦੁਸ਼ਕਰਮ ਹੋਇਆ ਜੀ। ਅਸੀਂ ਮੌਕੇ ਤੇ ਗਏ ਤੇ ਜਿਹੜਾ ਦੋਸ਼ੀ ਸੀ ਲੜਕਾ, ਉਹਨੂੰ ਰਾਉਂਡ ਅਪ ਕਰ ਲਿਆ। ਜਸਕਰਨ ਸਿੰਘ ਸੀਗਾ, ਸਨ of Baljit Singh, ਤੇ ਉਹਨੂੰ 19 ਕੁ ਸਾਲ ਦੀ ਏਜ ਆ ਉਹਦੀ ਲੜਕੇ ਦੀ, ਉਹਨੂੰ ਰਾਉਂਡ ਅਪ ਕੀਤਾ ਜੀ।
ਕਿਹੜੇ ਪਿੰਡ ਦਾ ਸੀ ਇਹ?
ਇਹ Samrala ਨੇੜਲੇ ਪਿੰਡ ਆ ਜੀ। ਜੀ ਜੀ।
ਸੇਮ ਪਿੰਡ ਹੀ ਸੀਗਾ ਜੀ?
ਇਹ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਹੀ ਆ ਜੀ।
ਸਰ, ਪਹਿਲਾਂ ਵੀ ਕੋਈ ਇਹਦੇ ਤੇ ਲੜਕੇ ਤੇ ਪਰਚਾ ਹੈਗਾ ਜੀ?
ਉਹ ਤਫਤੀਸ਼ ਚੱਲਦੀ ਪਈ ਹੈ ਜੀ, ਉਹ ਹਜੇ ਬਾਅਦ ਦੇ ਵਿੱਚ ਵੈਰੀਫਾਈ ਕਰਕੇ ਸਾਨੂੰ।
ਇਹ ਸ਼ਾਦੀਸ਼ੁਦਾ ਹੈ ਕਿ ਇਹ?
ਨਹੀਂ, ਅਨਮੈਰਿਡ ਹੈ ਜੀ ਲੜਕਾ, ਅਨਮੈਰਿਡ ਆ, 19 ਸਾਲ ਦੀ ਏਜ ਹੈ ਜੀ।
ਸਰ, ਪ੍ਰੈਸ ਕਾਨਫਰੰਸ ਕਰ ਰਹੇ ਹੋ ਜੀ, ਕੀ ਮਾਮਲਾ ਹੈਗਾ ਜੀ?
ਰਾਤੀ ਸਾਨੂੰ ਇੱਕ ਕਾਲ ਮਸੂਲ ਹੋਈ ਸੀਗੀ ਜੀ, Samrala ਨੇੜਲੇ ਪਿੰਡ ਦੇ ਵਿੱਚ ਇੱਕ 6 ਸਾਲਾ ਬੱਚੀ ਨਾਲ ਦੁਸ਼ਕਰਮ ਹੋਇਆ ਜੀ। ਅਸੀਂ ਮੌਕੇ ਤੇ ਗਏ ਤੇ ਜਿਹੜਾ ਦੋਸ਼ੀ ਸੀ ਲੜਕਾ, ਉਹਨੂੰ ਰਾਉਂਡ ਅਪ ਕਰ ਲਿਆ। ਜਸਕਰਨ ਸਿੰਘ ਸੀਗਾ, ਸਨ of Baljit Singh, ਤੇ ਉਹਨੂੰ 19 ਕੁ ਸਾਲ ਦੀ ਏਜ ਆ ਉਹਦੀ ਲੜਕੇ ਦੀ, ਉਹਨੂੰ ਰਾਉਂਡ ਅਪ ਕੀਤਾ ਜੀ।
ਕਿਹੜੇ ਪਿੰਡ ਦਾ ਸੀ ਇਹ?
ਇਹ Samrala ਨੇੜਲੇ ਪਿੰਡ ਆ ਜੀ। ਜੀ ਜੀ।
ਸੇਮ ਪਿੰਡ ਹੀ ਸੀਗਾ ਜੀ?
ਇਹ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਹੀ ਆ ਜੀ।
ਸਰ, ਪਹਿਲਾਂ ਵੀ ਕੋਈ ਇਹਦੇ ਤੇ ਲੜਕੇ ਤੇ ਪਰਚਾ ਹੈਗਾ ਜੀ?
ਉਹ ਤਫਤੀਸ਼ ਚੱਲਦੀ ਪਈ ਹੈ ਜੀ, ਉਹ ਹਜੇ ਬਾਅਦ ਦੇ ਵਿੱਚ ਵੈਰੀਫਾਈ ਕਰਕੇ ਸਾਨੂੰ।
ਇਹ ਸ਼ਾਦੀਸ਼ੁਦਾ ਹੈ ਕਿ ਇਹ?
ਨਹੀਂ, ਅਨਮੈਰਿਡ ਹੈ ਜੀ ਲੜਕਾ, ਅਨਮੈਰਿਡ ਆ, 19 ਸਾਲ ਦੀ ਏਜ ਹੈ ਜੀ।
ਸਰ, ਪ੍ਰੈਸ ਕਾਨਫਰੰਸ ਕਰ ਰਹੇ ਹੋ ਜੀ, ਕੀ ਮਾਮਲਾ ਹੈਗਾ ਜੀ?
ਰਾਤੀ ਸਾਨੂੰ ਇੱਕ ਕਾਲ ਮਸੂਲ ਹੋਈ ਸੀਗੀ ਜੀ, Samrala ਨੇੜਲੇ ਪਿੰਡ ਦੇ ਵਿੱਚ ਇੱਕ 6 ਸਾਲਾ ਬੱਚੀ ਨਾਲ ਦੁਸ਼ਕਰਮ ਹੋਇਆ ਜੀ। ਅਸੀਂ ਮੌਕੇ ਤੇ ਗਏ ਤੇ ਜਿਹੜਾ ਦੋਸ਼ੀ ਸੀ ਲੜਕਾ, ਉਹਨੂੰ ਰਾਉਂਡ ਅਪ ਕਰ ਲਿਆ। ਜਸਕਰਨ ਸਿੰਘ ਸੀਗਾ, ਸਨ of Baljit Singh, ਤੇ ਉਹਨੂੰ 19 ਕੁ ਸਾਲ ਦੀ ਏਜ ਆ ਉਹਦੀ ਲੜਕੇ ਦੀ, ਉਹਨੂੰ ਰਾਉਂਡ ਅਪ ਕੀਤਾ ਜੀ।
ਕਿਹੜੇ ਪਿੰਡ ਦਾ ਸੀ ਇਹ?
ਇਹ Samrala ਨੇੜਲੇ ਪਿੰਡ ਆ ਜੀ। ਜੀ ਜੀ।
ਸੇਮ ਪਿੰਡ ਹੀ ਸੀਗਾ ਜੀ?
ਇਹ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਹੀ ਹੈ ਜੀ।
ਸਰ, ਪਹਿਲਾਂ ਵੀ ਕੋਈ ਇਹਦੇ ਤੇ ਲੜਕੇ ਤੇ ਪਰਚਾ ਹੈਗਾ ਜੀ?
ਉਹ ਤਫਤੀਸ਼ ਚੱਲਦੀ ਪਈ ਹੈ ਜੀ, ਉਹ ਹਜੇ ਬਾਅਦ ਦੇ ਵਿੱਚ ਵੈਰੀਫਾਈ ਕਰਕੇ ਸਾਨੂੰ।
ਇਹ ਸ਼ਾਦੀਸ਼ੁਦਾ ਹੈ ਕਿ ਇਹ?
ਨਹੀਂ, ਅਨਮੈਰਿਡ ਹੈ ਜੀ ਲੜਕਾ, ਅਨਮੈਰਿਡ ਆ, 19 ਸਾਲ ਦੀ ਏਜ ਹੈ ਜੀ।
ਸਰ, ਪ੍ਰੈਸ ਕਾਨਫਰੰਸ ਕਰ ਰਹੇ ਹੋ ਜੀ, ਕੀ ਮਾਮਲਾ ਹੈਗਾ ਜੀ?
ਰਾਤੀ ਸਾਨੂੰ ਇੱਕ ਕਾਲ ਮਸੂਲ ਹੋਈ ਸੀਗੀ ਜੀ, Samrala ਨੇੜਲੇ ਪਿੰਡ ਦੇ ਵਿੱਚ ਇੱਕ 6 ਸਾਲਾ ਬੱਚੀ ਨਾਲ ਦੁਸ਼ਕਰਮ ਹੋਇਆ ਜੀ। ਅਸੀਂ ਮੌਕੇ ਤੇ ਗਏ ਤੇ ਜਿਹੜਾ ਦੋਸ਼ੀ ਸੀ ਲੜਕਾ, ਉਹਨੂੰ ਰਾਉਂਡ ਅਪ ਕਰ ਲਿਆ। ਜਸਕਰਨ ਸਿੰਘ ਸੀਗਾ, ਸਨ of Baljit Singh, ਤੇ ਉਹਨੂੰ 19 ਕੁ ਸਾਲ ਦੀ ਏਜ ਆ ਉਹਦੀ ਲੜਕੇ ਦੀ, ਉਹਨੂੰ ਰਾਉਂਡ ਅਪ ਕੀਤਾ ਜੀ।
ਕਿਹੜੇ ਪਿੰਡ ਦਾ ਸੀ ਇਹ?
ਇਹ Samrala ਨੇੜਲੇ ਪਿੰਡ ਆ ਜੀ। ਜੀ ਜੀ।
ਸੇਮ ਪਿੰਡ ਹੀ ਸੀਗਾ ਜੀ?
ਇਹ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਹੀ ਹੈ ਜੀ।
ਸਰ, ਪਹਿਲਾਂ ਵੀ ਕੋਈ ਇਹਦੇ ਤੇ ਲੜਕੇ ਤੇ ਪਰਚਾ ਹੈਗਾ ਜੀ?
ਉਹ ਤਫਤੀਸ਼ ਚੱਲਦੀ ਪਈ ਹੈ ਜੀ, ਉਹ ਹਜੇ ਬਾਅਦ ਦੇ ਵਿੱਚ ਵੈਰੀਫਾਈ ਕਰਕੇ ਸਾਨੂੰ।
ਇਹ ਸ਼ਾਦੀਸ਼ੁਦਾ ਹੈ ਕਿ ਇਹ?
ਨਹੀਂ, ਅਨਮੈਰਿਡ ਹੈ ਜੀ ਲੜਕਾ, ਅਨਮੈਰਿਡ ਆ, 19 ਸਾਲ ਦੀ ਏਜ ਹੈ ਜੀ।
ਸਰ, ਪ੍ਰੈਸ ਕਾਨਫਰੰਸ ਕਰ ਰਹੇ ਹੋ ਜੀ, ਕੀ ਮਾਮਲਾ ਹੈਗਾ ਜੀ?
ਰਾਤੀ ਸਾਨੂੰ ਇੱਕ ਕਾਲ ਮਸੂਲ ਹੋਈ ਸੀਗੀ ਜੀ, Samrala ਨੇੜਲੇ ਪਿੰਡ ਦੇ ਵਿੱਚ ਇੱਕ 6 ਸਾਲਾ ਬੱਚੀ ਨਾਲ ਦੁਸ਼ਕਰਮ ਹੋਇਆ ਜੀ। ਅਸੀਂ ਮੌਕੇ ਤੇ ਗਏ ਤੇ ਜਿਹੜਾ ਦੋਸ਼ੀ ਸੀ ਲੜਕਾ, ਉਹਨੂੰ ਰਾਉਂਡ ਅਪ ਕਰ ਲਿਆ। ਜਸਕਰਨ ਸਿੰਘ ਸੀਗਾ, ਸਨ of Baljit Singh, ਤੇ ਉਹਨੂੰ 19 ਕੁ ਸਾਲ ਦੀ ਏਜ ਆ ਉਹਦੀ ਲੜਕੇ ਦੀ, ਉਹਨੂੰ ਰਾਉਂਡ ਅਪ ਕੀਤਾ ਜੀ।
ਕਿਹੜੇ ਪਿੰਡ ਦਾ ਸੀ ਇਹ?
ਇਹ Samrala ਨੇੜਲੇ ਪਿੰਡ ਆ ਜੀ। ਜੀ ਜੀ।
ਸੇਮ ਪਿੰਡ ਹੀ ਸੀਗਾ ਜੀ?
ਇਹ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਹੀ ਹੈ ਜੀ।
ਸਰ, ਪਹਿਲਾਂ ਵੀ ਕੋਈ ਇਹਦੇ ਤੇ ਲੜਕੇ ਤੇ ਪਰਚਾ ਹੈਗਾ ਜੀ?
ਉਹ ਤਫਤੀਸ਼ ਚੱਲਦੀ ਪਈ ਹੈ ਜੀ, ਉਹ ਹਜੇ ਬਾਅਦ ਦੇ ਵਿੱਚ ਵੈਰੀਫਾਈ ਕਰਕੇ ਸਾਨੂੰ।
ਇਹ ਸ਼ਾਦੀਸ਼ੁਦਾ ਹੈ ਕਿ ਇਹ?
ਨਹੀਂ, ਅਨਮੈਰਿਡ ਹੈ ਜੀ ਲੜਕਾ, ਅਨਮੈਰਿਡ ਆ, 19 ਸਾਲ ਦੀ ਏਜ ਹੈ ਜੀ।